ਇਸ ਤਰ੍ਹਾਂ ਹੈ ਵੀ ਜਿਵੇਂ ਜਨਾਨੀਆਂ ਮੈਂ ਕਿਤੇ ਵਿਆਹ ਸ਼ਾਦੀ ਦੇ ਵਿੱਚ ਰੋਟੀਆਂ ਪਕਾਉਂਦੀਆਂ ਹੁੰਦੀਆਂ ਜਾਂ ਪ੍ਰਸ਼ਾਦੇ ਕਹਿ ਲਓ, ਉਹ ਪਕਾ ਰਹੀਆਂ ਤੇ ਕੋਲ ਹਲਵਾਈ ਆਪਣਾ ਕੰਮ ਕਰ ਰਿਹਾ ਤਾ। ਉਹ ਹਲਵਾਈ ਆਪਣਾ ਕੰਮ ਕਰਦੇ ਕਰਦੇ ਕੋਈ ਸਿਲੰਡਰ ਅਚਾਨਕ ਲੀਕ ਹੋ ਗਿਆ। ਉਹ ਲੀਕ ਹੋਣ ਤੋਂ ਬਾਅਦ ਜਿੰਨੀ ਜਿੰਨੀ ਉਰੇ ਆਪਾਂ ਜਨਾਨੀਆਂ ਰੋਟੀਆਂ ਪਕਾਉਂਦੀਆਂ ਸੀਗੀਆਂ, ਅਚਾਨਕ ਗੈਸ ਦੀ ਹਵਾ ਉਧਰ ਜਾਣ ਕਰਕੇ ਉੱਥੇ ਉੱਥੇ ਵੀ ਅੱਗ ਫੈਲ ਗਈ। ਉਹ ਪੰਜ ਛੇ ਨੂੰ ਉਹ ਝੁਲਸੇ ਗਏ ਉੱਥੇ ਜਾ ਕੇ।
ਤੇ ਜਿਹੜੇ ਮ੍ਰਿਤਕ ਹੈ, ਤੁਹਾਡੇ ਕੀ ਲੱਗਦੇ ਸੀ?
ਮੇਰੀ ਪਤਨੀ ਹੈ।
ਕੀ ਨਾਮ ਸੀ ਉਹਨਾਂ ਦਾ?
ਗੁਰਦੀਸ਼ ਕੌਰ।
ਕਿੰਨੀ ਉਮਰ ਸੀ ਉਹਨਾਂ ਦੀ?
ਹੁਣ ਹੈਗੀ ਆ 58 58 ਸਾਲ।
58 ਸਾਲ।
ਹਾਂਜੀ।
ਤੇ ਹੋਰ ਮਤਲਬ ਕਿ ਸ਼ਾਂਤੀ ਹੈ, ਕੋਈ ਹੋਰ ਵੀ ਪਿੰਡ ਦੇ ਵਿੱਚ?
ਹੋਰ ਵੀ ਹੈਗੇ, ਇੱਕ ਆਹ ਰਵੀ ਕੁਮਾਰ ਮੁੰਡਾ ਆਇਆ ਜੀ, ਇਹਨਾਂ ਦੀ ਮਾਤਾ ਹੈ, ਉਹਦੀ ਵੀ ਡੈਥ ਹੋ ਗਈ। ਇੱਕ ਜਗਦੀਪ ਕੌਰ ਹੈ, ਜਗਜੀਤ ਸਿੰਘ ਦੀ ਘਰ ਵਾਲੀ, ਉਹਦੀ ਵੀ ਡੈਥ ਹੋ ਗਈ।
ਕਿੰਨੀਆਂ, ਤਿੰਨ ਮੌਤਾਂ ਹੋ ਗਈਆਂ ਨੇ?
ਤਿੰਨ ਮੌਤਾਂ ਹੁਣ ਤੱਕ ਸਾਡੇ ਪਿੰਡ ਦੇ ਵਿੱਚ ਹੋ ਚੁੱਕੀਆਂ ਨੇ।
ਠੀਕ ਹੈ ਜੀ, ਕਿਵੇਂ ਹੋਇਆ ਸਾਰਾ ਕੁਛ?
ਇਹ ਵਿਆਹ ਸੀਗਾ ਜੀ ਗੁੜੀਆ ਦਾ। ਉਹਦੇ ਵਿਆਹ ਦੇ ਵਿੱਚ ਲੇਡੀ ਰੋਟੀ ਪਕਾ ਰਹੀ ਸੀਗੀ ਚੁੱਲ੍ਹੇ ਤੇ, ਤੇ ਹਲਵਾਈ ਆਪਣਾ ਕੰਮ ਕਰ ਰਿਹਾ ਸੀ। ਤੇ ਹਲਵਾਈ ਕੰਮ ਕਰਦੇ ਹੋਏ ਕਿਤੇ ਉਹ ਸਿਲੰਡਰ ਲਾਉਂਦਾ ਹੋਣਾ ਜੀ, ਉਹ ਲੀਕ ਹੋ ਗਿਆ ਕਿਤੇ ਸਿਲੰਡਰ। ਸਿਲੰਡਰ ਲੀਕ ਹੋਣ ਦੇ ਨਾਲ ਇੱਕੋ ਲਖਤ ਅੱਗ ਫੈਲ ਗਈ। ਫੈਲਣ ਦੇ ਨਾਲ ਇਹ ਪੰਜ ਛੇ ਜਣੇ ਸੀਗੇ ਜੀ, ਤੇ ਛੇ ਜਣੇ ਹੀ ਝੁਲਸ ਗਏ।
ਤੇ ਤੁਸੀਂ ਇਹ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂ, ਮੈਂ ਹੀ ਲੈ ਕੇ ਗਿਆ ਸੀਗਾ ਜੀ। ਤਿੰਨ ਲੇਡੀਜ਼ ਨੂੰ ਤਾਂ ਮੈਂ ਹੀ ਲੈ ਕੇ ਗਿਆ ਕਾਰ 'ਚ ਆਪਣੀ।
ਤੇ ਕਿੰਨੇ ਜਣੇ ਦੀ ਉਹ ਡੈਥ ਕੀਤੀ ਹੈ?
ਇਹਨਾਂ 'ਚ ਤਿੰਨ ਜਣੇ ਕਨਫਰਮ ਹੋ ਚੁੱਕੇ ਆ ਜੀ ਜਿਨ੍ਹਾਂ ਦੀ ਡੈਥ ਹੋ ਗਈ ਹੈ ਜੀ।
ਕੀ ਕੀ ਨਾਮ ਹੈ ਜੀ ਤਿੰਨਾਂ ਦਾ?
ਇੱਕ ਉਹਨਾਂ ਦਾ ਇੱਕ ਤਾਂ ਨਿਸ਼ਾਨ ਸਿੰਘ ਦੀ ਪਤਨੀ ਹੈ ਜੀ ਗੁਰਦੀਸ਼ ਕੌਰ, ਇੱਕ ਰਾਜ ਰਾਣੀ ਹੈ ਜੀ ਧਰਮਪਾਲ ਦੀ ਪੰਡਤਾਂ ਚੋਂ, ਇੱਕ ਜਗਜੀਤ ਕੌਰ, ਜਗਜੀਤ ਸਿੰਘ ਹੈ ਉਹਦਾ ਨਾਮ, ਜਗਜੀਤ ਸਿੰਘ ਹੈ ਜੀ ਮੁੰਡੇ ਦਾ ਨਾਮ, ਉਹਦੀ ਵਾਈਫ ਹੈ ਇੱਕ, ਉਹਨਾਂ ਦੀ ਡੈਥ ਹੋਈ।
ਇਸ ਤਰ੍ਹਾਂ ਹੈ ਵੀ ਜਿਵੇਂ ਜਨਾਨੀਆਂ ਮੈਂ ਕਿਤੇ ਵਿਆਹ ਸ਼ਾਦੀ ਦੇ ਵਿੱਚ ਰੋਟੀਆਂ ਪਕਾਉਂਦੀਆਂ ਹੁੰਦੀਆਂ ਜਾਂ ਪ੍ਰਸ਼ਾਦੇ ਕਹਿ ਲਓ, ਉਹ ਪਕਾ ਰਹੀਆਂ ਤੇ ਕੋਲ ਹਲਵਾਈ ਆਪਣਾ ਕੰਮ ਕਰ ਰਿਹਾ ਤਾ। ਉਹ ਹਲਵਾਈ ਆਪਣਾ ਕੰਮ ਕਰਦੇ ਕਰਦੇ ਕੋਈ ਸਿਲੰਡਰ ਅਚਾਨਕ ਲੀਕ ਹੋ ਗਿਆ। ਉਹ ਲੀਕ ਹੋਣ ਤੋਂ ਬਾਅਦ ਜਿੰਨੀ ਜਿੰਨੀ ਉਰੇ ਆਪਾਂ ਜਨਾਨੀਆਂ ਰੋਟੀਆਂ ਪਕਾਉਂਦੀਆਂ ਸੀਗੀਆਂ, ਅਚਾਨਕ ਗੈਸ ਦੀ ਹਵਾ ਉਧਰ ਜਾਣ ਕਰਕੇ ਉੱਥੇ ਉੱਥੇ ਵੀ ਅੱਗ ਫੈਲ ਗਈ। ਉਹ ਪੰਜ ਛੇ ਨੂੰ ਉਹ ਝੁਲਸੇ ਗਏ ਉੱਥੇ ਜਾ ਕੇ।
ਤੇ ਜਿਹੜੇ ਮ੍ਰਿਤਕ ਹੈ, ਤੁਹਾਡੇ ਕੀ ਲੱਗਦੇ ਸੀ?
ਮੇਰੀ ਪਤਨੀ ਹੈ।
ਕੀ ਨਾਮ ਸੀ ਉਹਨਾਂ ਦਾ?
ਗੁਰਦੀਸ਼ ਕੌਰ।
ਕਿੰਨੀ ਉਮਰ ਸੀ ਉਹਨਾਂ ਦੀ?
ਹੁਣ ਹੈਗੀ ਆ 58 58 ਸਾਲ।
58 ਸਾਲ।
ਹਾਂਜੀ।
ਤੇ ਹੋਰ ਮਤਲਬ ਕਿ ਸ਼ਾਂਤੀ ਹੈ, ਕੋਈ ਹੋਰ ਵੀ ਪਿੰਡ ਦੇ ਵਿੱਚ?
ਹੋਰ ਵੀ ਹੈਗੇ, ਇੱਕ ਆਹ ਰਵੀ ਕੁਮਾਰ ਮੁੰਡਾ ਆਇਆ ਜੀ, ਇਹਨਾਂ ਦੀ ਮਾਤਾ ਹੈ, ਉਹਦੀ ਵੀ ਡੈਥ ਹੋ ਗਈ। ਇੱਕ ਜਗਦੀਪ ਕੌਰ ਹੈ, ਜਗਜੀਤ ਸਿੰਘ ਦੀ ਘਰ ਵਾਲੀ, ਉਹਦੀ ਵੀ ਡੈਥ ਹੋ ਗਈ।
ਕਿੰਨੀਆਂ, ਤਿੰਨ ਮੌਤਾਂ ਹੋ ਗਈਆਂ ਨੇ?
ਤਿੰਨ ਮੌਤਾਂ ਹੁਣ ਤੱਕ ਸਾਡੇ ਪਿੰਡ ਦੇ ਵਿੱਚ ਹੋ ਚੁੱਕੀਆਂ ਨੇ।
ਠੀਕ ਹੈ ਜੀ, ਕਿਵੇਂ ਹੋਇਆ ਸਾਰਾ ਕੁਛ?
ਇਹ ਵਿਆਹ ਸੀਗਾ ਜੀ ਗੁੜੀਆ ਦਾ। ਉਹਦੇ ਵਿਆਹ ਦੇ ਵਿੱਚ ਲੇਡੀ ਰੋਟੀ ਪਕਾ ਰਹੀ ਸੀਗੀ ਚੁੱਲ੍ਹੇ ਤੇ, ਤੇ ਹਲਵਾਈ ਆਪਣਾ ਕੰਮ ਕਰ ਰਿਹਾ ਸੀ। ਤੇ ਹਲਵਾਈ ਕੰਮ ਕਰਦੇ ਹੋਏ ਕਿਤੇ ਉਹ ਸਿਲੰਡਰ ਲਾਉਂਦਾ ਹੋਣਾ ਜੀ, ਉਹ ਲੀਕ ਹੋ ਗਿਆ ਕਿਤੇ ਸਿਲੰਡਰ। ਸਿਲੰਡਰ ਲੀਕ ਹੋਣ ਦੇ ਨਾਲ ਇੱਕੋ ਲਖਤ ਅੱਗ ਫੈਲ ਗਈ।
ਫੈਲਣ ਦੇ ਨਾਲ ਇਹ ਪੰਜ ਛੇ ਜਣੇ ਸੀਗੇ ਜੀ, ਤਾਂ ਛੇ ਜਣੇ ਹੀ ਝੁਲਸ ਗਏ।
ਤੇ ਤੁਸੀਂ ਇਹ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂ, ਮੈਂ ਹੀ ਲੈ ਕੇ ਗਿਆ ਸੀਗਾ ਜੀ। ਤਿੰਨ ਲੇਡੀਜ਼ ਨੂੰ ਤਾਂ ਮੈਂ ਹੀ ਲੈ ਕੇ ਗਿਆ ਕਾਰ 'ਚ ਆਪਣੇ।
ਤੇ ਕਿੰਨੇ ਜਣੇ ਦੀ ਉਹ ਡੈਥ ਹੋ ਚੁੱਕੀ ਹੈ?
ਇਹਨਾਂ 'ਚ ਤਿੰਨ ਜਣੇ ਕਨਫਰਮ ਹੋ ਚੁੱਕੇ ਆ ਜੀ ਜਿਨ੍ਹਾਂ ਦੀ ਡੈਥ ਹੋ ਗਈ ਹੈ ਜੀ।
ਕੀ ਕੀ ਨਾਮ ਹੈ ਜੀ ਤਿੰਨਾਂ ਦਾ?
ਇੱਕ ਤਾਂ ਨਿਸ਼ਾਨ ਸਿੰਘ ਦੀ ਪਤਨੀ ਹੈ ਜੀ ਗੁਰਦੀਸ਼ ਕੌਰ, ਇੱਕ ਰਾਜ ਰਾਣੀ ਹੈ ਜੀ ਧਰਮਪਾਲ ਦੀ ਪੰਡਤਾਂ ਚੋਂ, ਇੱਕ ਜਗਜੀਤ ਕੌਰ, ਜਗਜੀਤ ਸਿੰਘ ਹੈ ਉਹਦਾ ਨਾਮ, ਜਗਜੀਤ ਸਿੰਘ ਹੈ ਜੀ ਮੁੰਡੇ ਦਾ ਨਾਮ, ਉਹਦੀ ਵਾਈਫ ਹੈ ਇੱਕ, ਉਹਨਾਂ ਦੀ ਡੈਥ ਹੋ ਚੁੱਕੀ ਹੈ।
ਤੇ।